ਹਾਂਜੀ ਸੰਗਤ ਜੀ, ਖਡੂਰ ਸਾਹਿਬ ਇੱਕ ਤਪਾ ਰਹਿੰਦਾ ਸੀ, ਜੋ ਇੱਥੋਂ ਦੇ ਖਹਿਰੇ ਜੱਟਾਂ ਦਾ ਗੁਰੂ ਅਖਵਾਉਂਦਾ ਸੀ। ਉਹ ਗੁਰੂ ਜੀ ਦਾ ਪ੍ਰਤਾਪ ਵੇਖ ਕੇ ਆਪ ਜੀ ਨਾਲ ਬੜੀ ਈਰਖਾ ਰੱਖਦਾ ਸੀ ਅਤੇ ਨਿੰਦਾ ਕਰਦਾ ਰਹਿੰਦਾ ਸੀ। ਸੰਮਤ 1601 ਵਿੱਚ ਜਦ ਮੀਂਹ ਨਾ ਪਿਆ ਤਾਂ ਬੜੀ ਔੜ ਲੱਗ ਗਈ, ਜਿਸ ਨਾਲ ਲੋਕ ਬਹੁਤ ਦੁਖੀ ਹੋ ਗਏ। ਲੋਕ ਇਕੱਠੇ ਹੋ ਕੇ ਇਸ ਦੇ ਪਾਸ ਆਏ ਕਿ ਮੀਂਹ ਪਵਾਓ। ਤਪੇ ਨੇ ਕਿਹਾ, ਸ਼੍ਰੀ ਅੰਗਦ ਜੀ ਇੱਕ ਗ੍ਰਹਿਸਤੀ ਹੋ ਕੇ ਆਪ ਨੂੰ ਗੁਰੂ ਅਖਵਾਉਂਦਾ ਹੈ ਅਤੇ ਪੂਜਾ ਕਰਾਉਂਦਾ ਹੈ। ਇਹ ਬੜੀ ਇੱਕ ਉਲਟੀ ਗੰਗਾ ਵਹਿਣ ਵਾਲੀ ਗੱਲ ਹੈ। ਜਦ ਤੱਕ ਤੁਸੀਂ ਇਸ ਨੂੰ ਪਿੰਡ ਵਿੱਚੋਂ ਨਹੀਂ ਕੱਢੋਗੇ, ਤਦ ਤੱਕ ਮੀਂਹ ਨਹੀਂ ਪੈ ਸਕਦਾ। ਇਸ ਨੂੰ ਪਿੰਡ ਤੋਂ ਕੱਢ ਦਿਓਗੇ ਤਾਂ ਮੈਂ ਅੱਠਾਂ ਪਹਿਰਾਂ ਵਿੱਚ ਮੀਂਹ ਪਵਾ ਦਿਆਂਗਾ। ਉਸ ਦੀ ਇਹ ਗੱਲ ਸੁਣ ਕੇ ਪਿੰਡ ਦੇ ਪੈਂਚ ਆਦਿਕ ਮਿਲ ਕੇ ਗੁਰੂ ਜੀ ਪਾਸ ਆਏ ਅਤੇ ਕਿਹਾ ਕਿ ਗੁਰੂ ਜੀ, ਜਾਂ ਤਾਂ ਤੁਸੀਂ ਮੀਂਹ ਪਵਾਓ, ਨਹੀਂ ਤਾਂ ਸਾਡੇ ਪਿੰਡ ਵਿੱਚੋਂ ਚਲੇ ਜਾਓ। ਫਿਰ ਤਪਾ ਗੁਰੂ ਮੀਂਹ ਪਵਾਏਗਾ। ਗੁਰੂ ਜੀ ਨੇ ਕਿਹਾ, ਭਾਈ, ਅਸੀਂ ਰੱਬ ਦੇ ਸ਼ਰੀਕ ਨਹੀਂ ਹਾਂ ਜੋ ਮੀਂਹ ਪਵਾਈਏ। ਜੇ ਸਾਡੇ ਇੱਥੋਂ ਚਲੇ ਜਾਣ ਨਾਲ ਤਪਾ ਮੀਂਹ ਪਵਾ ਦੇਵੇਗਾ ਤਾਂ ਅਸੀਂ ਇੱਥੋਂ ਚਲੇ ਜਾਂਦੇ ਹਾਂ। ਉਪਰੰਤ ਜਦ ਪਿੰਡ ਖਾਨ ਰਜਾਦੇ ਦੀ ਸੰਗਤ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਣ ਕੇ ਗੁਰੂ ਜੀ ਨੂੰ ਆਪਣੇ ਪਿੰਡ ਲੈ ਗਏ। ਪਿੱਛੋਂ ਖਡੂਰ ਵਿੱਚ ਤਪੇ ਨੇ ਲੋਕਾਂ ਨੂੰ ਬਹੁਤ ਦਿਲਾਸੇ ਦਿੱਤੇ ਅਤੇ ਮੀਂਹ ਪਵਾਉਣ ਦੇ ਯਤਨ ਕੀਤੇ, ਪਰ ਜਦ 8 ਦਿਨ ਤੱਕ ਮੀਂਹ ਨਾ ਪਿਆ ਤਾਂ ਲੋਕ ਬਹੁਤ ਨਿਰਾਸ਼ ਤੇ ਦੁਖੀ ਹੋ ਗਏ। ਉਪਰੰਤ ਇੱਕ ਦਿਨ ਸੁਭਾਵਕ ਹੀ ਜਦ ਸ੍ਰੀ ਅਮਰਦਾਸ ਜੀ ਗੁਰੂ ਜੀ ਨੂੰ ਖਡੂਰ ਸਾਹਿਬ ਮਿਲਣ ਆਏ ਤਾਂ ਆਪ ਜੀ ਗੁਰੂ ਜੀ ਦੇ ਪਿੰਡ ਵਿੱਚੋਂ ਚਲੇ ਜਾਣ ਦੀ ਸਾਰੀ ਗੱਲ ਸੁਣ ਕੇ ਬਹੁਤ ਦੁਖੀ ਹੋਏ। ਆਪ ਜੀ ਨੇ ਸੰਗਤ ਨੂੰ ਸਮਝਾਇਆ ਕਿ ਜੇਕਰ ਤੁਸੀਂ ਜੋਗੀ ਤਪੇ ਨੂੰ ਪਿੰਡ ਚੋਂ ਕੱਢ ਦਿਓ ਅਤੇ ਗੁਰੂ ਜੀ ਤੋਂ ਮਾਫ਼ੀ ਮੰਗ ਕੇ ਵਾਪਸ ਲੈ ਆਓ, ਤਦ ਮੀਂਹ ਬਹੁਤ ਪਵੇਗਾ। ਆਪ ਜੀ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਬਿਰਾਜਮਾਨ ਹਨ, ਜੋ ਬਹੁਤ ਸ਼ਕਤੀਵਾਨ ਹੈ। ਆਪ ਜੀ ਨੂੰ ਪ੍ਰਸੰਨ ਕਰਕੇ ਹੀ ਮੀਂਹ ਪੈਣ ਦੀ ਆਸ ਹੋ ਸਕਦੀ ਹੈ। ਗੁਰੂ ਘਰ ਦੀ ਨਿਰਾਦਰੀ ਕਰਨ ਨਾਲ ਮੀਂਹ ਨਹੀਂ ਪਵੇਗਾ। ਸ਼੍ਰੀ ਅਮਰਦਾਸ ਜੀ ਦੇ ਸ਼ਰਧਾ ਉਪਜਾਊ ਬਚਨ ਸੁਣ ਕੇ ਜ਼ਿਮੀਂਦਾਰਾਂ ਨੇ ਤਪੇ ਨੂੰ ਕਿਹਾ ਕਿ ਗੁਰੂ ਜੀ ਨੂੰ ਪਿੰਡ ਵਿੱਚੋਂ ਕੱਢ ਕੇ ਵੀ ਤੁਸੀਂ 8-10 ਦਿਨ ਮੀਂਹ ਨਹੀਂ ਪਵਾ ਸਕੇ, ਇਸ ਕਰਕੇ ਹੁਣ ਤੁਸੀਂ ਪਿੰਡ ਵਿੱਚੋਂ ਚਲੇ ਜਾਓ, ਅਸੀਂ ਗੁਰੂ ਜੀ ਨੂੰ ਵਾਪਸ ਲਿਆ ਕੇ ਮੀਂਹ ਪਵਾਵਾਂਗੇ।
ਪੈਂਚਾਂ ਦੀ ਇਹ ਗੱਲ ਮੰਨ ਕੇ ਤਪਾ ਪਿੰਡ 'ਚੋਂ ਚਲਾ ਗਿਆ ਅਤੇ ਲੋਕ ਇਕੱਠੇ ਹੋ ਕੇ ਗੁਰੂ ਜੀ ਕੋਲ ਗਏ ਅਤੇ ਆਪਣੀ ਭੁੱਲ ਬਖਸ਼ਾ ਕੇ ਆਪ ਜੀ ਨੂੰ ਵਾਪਸ ਖਡੂਰ ਲੈ ਆਏ। ਪਿੱਛੋਂ ਦੇਵ ਨੇਤ ਨਾਲ ਸ਼ੀਘਰ ਹੀ ਬੱਦਲ ਆ ਗਏ ਅਤੇ ਬਹੁਤ ਮੀਂਹ ਵਰਿਆ, ਜਿਸ ਨਾਲ ਲੋਕਾਂ ਨੂੰ ਬਹੁਤ ਖੁਸ਼ੀ ਹੋਈ ਅਤੇ ਗੁਰੂ ਘਰ 'ਤੇ ਪੱਕਾ ਨਿਸ਼ਚਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।